PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਕਾਂਗਰਸ ਦੇ ਸਾਬਕਾ ਐਮਐਲਏ ਸੁਰਿੰਦਰ ਕੁਮਾਰ ਡਾਬਰ ਵੱਲੋਂ ਰਣਜੀਤ ਸਿੰਘ ਨਿੱਕਾ ਨੂੰ ਪੰਜਾਬ State Congress Coordinator SC Department ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਸਿੱਧਾ ਨਿਸ਼ਾਨਾ ਭਾਜਪਾ ਦੇ ਅਮਿਤ ਸ਼ਾਹ ਦੇ ਉੱਪਰ ਕੀਤਾ, ਕਿਉਂਕਿ ਅਮਿਤ ਸ਼ਾਹ ਨੇ ਭੀਮ ਰਾਓ ਅੰਬੇਦਕਰ ਤੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ। ਉਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਹੋਏ ਇਹ ਵੀ ਕਿਹਾ ਕਿ ਮੇਰਾ ਮਕਸਦ ਪਾਰਟੀ ਦੇ ਵਰਕਰਾਂ ਨੂੰ ਲੈ ਕੇ ਪਾਰਟੀ ਨੂੰ ਬੁਲੰਦੀਆਂ ਤੱਕ ਜਾਣ ਦਾ ਫੈਸਲਾ ਹੈ। ਵਿਸ਼ੇਸ਼ ਤੌਰ ਤੇ ਜਸਵੀਰ ਜੋਨੀ, ਜਨਕ ਰਾਜ ਭਗਤ, ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਕਾਂਗਰਸ ਕਮੇਟੀ, ਦੇਸ ਰਾਜ ਨਿਰਮਾਣ ਰਾਜਸਥਾਨੀ, ਸੰਦੀਪ ਕੁਮਾਰ ਸਿੱਪਾ, ਸੈਕਟਰੀ ਜ਼ਿਲ੍ਹਾ ਕਾਂਗਰਸ ਕਮੇਟੀ, ਮੋਹਨ ਲਾਲ ਪਾਵਾ, ਦਿਲਬਾਗ ਸਿੰਘ ਗਾਬਾ, ਗੁਰਸ਼ਰਨ ਸਿੰਘ, ਰਜਿੰਦਰ ਤਨੇਜਾ ਮੌਜੂਦ ਸਨ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
Coordinator SC department Punjab.
Sir, ਕੀ ਕਹਿਣਾ ਚਾਹੁੰਦੇ ਹੋ ਅੱਜ 26 ਜਨਵਰੀ ਦੇ ਤਿਉਹਾਰ ਤੇ?
ਅੱਜ 26 ਜਨਵਰੀ ਦੀ ਪਹਿਲੇ ਤਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ 26 ਜਨਵਰੀ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਤੇ ਸਾਰੇ ਦੇਸ਼ ਵਾਸੀਆਂ ਨੂੰ ਅੱਗੇ ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਕਿ ਜੋ ਅੱਜ ਗਣਤੰਤਰ ਦਿਵਸ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ, ਉਹਦਾ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਅਤੇ ਉਸ ਤੋਂ ਬਾਅਦ ਅੱਜ ਜੋ ਸੈਂਟਰ ਸਰਕਾਰ ਦੀ ਬੀਜੇਪੀ ਸਰਕਾਰ ਬੈਠੀ ਹੈ, ਉਸ ਨੇ ਜਿਸ ਤਰ੍ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਜੋ ਗਲਤ ਸ਼ਬਦਬਾਣੀ ਵਰਤੀ ਹੈ ਅਮਿਤ ਸ਼ਾਹ
ਅਮਿਤ ਸ਼ਾਹ ਨੇ ਕੀ ਟਿੱਪਣੀ ਐਸੀ ਕਰਤੀ ਕਿ ਜਿਹੜੀ ਕਿ ਕਾਂਗਰਸ ਬੁਖਲਾ ਗਈ ਹੈ?
ਦੇਖੋ, ਅਮਿਤ ਸ਼ਾਹ ਨੇ ਟਿੱਪਣੀ ਇਹ ਕੀਤੀ ਹੈ ਕਿ ਜੇ ਅਗਰ ਸਾਰੇ ਹੀ ਕਾਂਗਰਸ ਪਾਰਟੀ ਦੇ ਜਾਂ ਕੋਈ ਵੀ ਹੈ, ਉਹ ਅੰਬੇਦਕਰ ਅੰਬੇਦਕਰ ਨਾ ਕਰਦੇ ਹੋਏ ਕਿਤੇ ਭਗਵਾਨ ਦਾ ਨਾਂ ਲਿੱਤਾ ਹੁੰਦਾ ਤੇ ਅੱਜ ਉਹਨਾਂ ਨੂੰ ਸਵਰਗ ਮਿਲ ਜਾਂਦਾ। ਅਸੀਂ ਇਹ ਐਸਸੀ ਡਿਪਾਰਟਮੈਂਟ ਦੇ ਤੌਰ ਤੇ ਅਸੀਂ ਐਸਸੀ ਭਾਈਚਾਰੇ ਦੇ ਵਿੱਚੋਂ ਅਸੀਂ ਪੁੱਛਣਾ ਚਾਹੁੰਦੇ ਹਾਂ ਅਮਿਤ ਸ਼ਾਹ ਨੂੰ ਕਿ ਅੰਬੇਦਕਰ ਸਾਹਿਬ ਜੀ ਨੇ ਜੇ ਅੱਜ ਸਾਨੂੰ ਇੱਥੇ ਬੈਠਣ ਦਾ ਅਧਿਕਾਰ ਦਿੱਤਾ, ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਬਰਾਬਰੀ ਦਾ ਅਧਿਕਾਰ ਜੋ ਦਿੱਤਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ, ਮਗਰ ਜਿਹੜੀ ਕਿ ਇਹ ਮਨੂਵਾਦੀ ਸਰਕਾਰ ਜਿਹੜੀ ਬਣੀ ਹੈ, ਬੀਜੇਪੀ ਸਰਕਾਰ ਬਣੀ ਹੈ, ਮੋਦੀ ਸਰਕਾਰ ਬਣੀ ਹੈ, ਅਮਿਤ ਸ਼ਾਹ ਨੇ ਅੰਬੇਦਕਰ ਸਾਹਿਬ ਦੇ ਨਾਂ ਦੇ ਉੱਤੇ ਇੰਨਾ ਕੁ ਘਬਰਾਉਂਦੇ ਆ, ਡਰਦੇ ਆ ਕਿ ਸੰਵਿਧਾਨ ਜੋ ਕਿ ਬਾਬਾ ਸਾਹਿਬ ਨੇ ਲਿਖਿਆ ਸੀ ਪੂਰੇ ਹਿੰਦੁਸਤਾਨ ਦਾ, ਅੱਜ ਉਹ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਪਤਾ ਹੈ ਜੇਕਰ ਅੰਬੇਦਕਰ ਸਾਹਿਬ ਦੇ ਖਿਲਾਫ ਅਸੀਂ ਬੋਲਾਂਗੇ ਤਾਂ ਅਸੀਂ ਸੰਵਿਧਾਨ ਬਦਲ ਸਕਦੇ ਹਾਂ, ਮਗਰ ਪੂਰਾ ਦੇਸ਼, ਪੂਰੀ ਕਾਂਗਰਸ ਪਾਰਟੀ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ ਹੈ। ਰਾਹੁਲ ਗਾਂਧੀ ਜੀ, ਤੁਸੀਂ ਦੇਖੋ, ਰਾਹੁਲ ਗਾਂਧੀ ਜੀ ਹਰ ਥਾਂ ਦੇ ਉੱਤੇ ਸੰਵਿਧਾਨ ਦੀ ਗੱਲ ਕਰਦੇ ਆ ਰਹੇ ਆ ਤੇ ਸੰਵਿਧਾਨ ਦੇ ਤੌਰ ਦੇ ਉੱਤੇ ਬਾਬਾ ਸਾਹਿਬ ਦੀ ਸਾਰੇ ਇੱਜ਼ਤ ਕਰਦੇ ਆ, ਮਗਰ ਇਹ ਬੀਜੇਪੀ ਸਰਕਾਰ ਬਾਬਾ ਸਾਹਿਬ ਦਾ ਸੰਵਿਧਾਨ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੇ ਲਈ ਇਹ ਬਾਬਾ ਸਾਹਿਬ ਤੋਂ ਔਰ ਸੰਵਿਧਾਨ ਤੋਂ ਬੁਖਲਾਏ ਹੋਏ ਨੇ।
ਸਰ, ਤੁਹਾਡੀ ਮੰਗ ਕੀ ਹੈ ਵੈਸੇ?
ਇੱਕ ਜ਼ਮੀਨੀ ਤੌਰ ਦੇ ਵਰਕਰ ਨੂੰ ਉੱਪਰ ਚੱਕਣ ਦਾ ਪੂਰਾ ਕਰ ਰਹੀ ਹੈ।
ਦੇਖੋ, ਕਾਂਗਰਸ ਕਿੰਨੇ ਟਾਈਮ ਤੋਂ ਸਰਕਾਰ ਇੰਦਰਾ ਗਾਂਧੀ ਦੇ ਟਾਈਮ ਤੇ ਰਾਜ ਕਰਦੀ ਆ ਰਹੀ ਹੈ, ਜਿਉਂ-ਜਿਉਂ ਪਿੱਛੇ ਹੀ ਹਟਦੀ ਜਾ ਰਹੀ ਹੈ। ਹੁਣ ਥੋੜਾ ਉਹਨਾਂ ਨੂੰ ਸਮਾਂ ਮਿਲਿਆ ਉੱਪਰ ਜਾਣ ਤੇ, ਲੇਕਿਨ ਉਹ ਵਰਕਰਾਂ ਨੂੰ ਉਹਨਾਂ ਦਾ ਨਹੀਂ ਮਿਲ ਰਿਹਾ ਜੋ।
ਦੇਖੋ, ਮੈਂ ਤੁਹਾਨੂੰ ਇਹੀ ਕਿਹਾ ਵੀ ਪਹਿਲੇ ਵਰਕਰਾਂ ਦਾ ਨਹੀਂ ਪੁੱਛਗਿੱਛ ਹੁੰਦੀ ਸੀ, ਸਿਰਫ ਸਰਮਾਏਦਾਰਾਂ ਦੀ ਪੁੱਛਗਿੱਛ ਹੁੰਦੀ ਸੀਗੀ, ਵਰਕਰ ਨੂੰ ਅਣਗੌਲਿਆ ਕੀਤਾ ਜਾਂਦਾ ਸੀਗਾ। ਮਗਰ ਹੁਣ ਜਿਹੜਾ ਵਾ, ਦੇਖੋ, ਆਪਾਂ ਕਹਿੰਦੇ ਆ ਵੀ ਕਾਂਗਰਸ ਪਾਰਟੀ ਪਿੱਛੇ ਹਟ ਰਹੀ ਹੈ। ਮੇਰਾ ਇਹ ਮੰਨਣਾ ਹੈ, ਕਾਂਗਰਸ ਪਾਰਟੀ ਪਿੱਛੇ ਨਹੀਂ ਹਟ ਰਹੀ। ਅਸਲ ਦੇ ਵਿੱਚ ਕਹਾਣੀ ਕੀ ਹੈ, ਜਿਹੜੀ ਆ ਕਿ ਇਲੈਕਸ਼ਨ ਜਿਹੜੇ ਪਿੱਛੇ ਵੀ ਹੋਏ ਆ, ਚਾਹੇ ਵਿਧਾਨ ਸਭਾ ਦੇ ਲਾਓ ਜਾਂ ਲੋਕ ਸਭਾ ਦੇ ਲਾਓ, ਕਾਰਪੋਰੇਸ਼ਨ ਦੇ ਵੀ ਹੋਏ ਆ, ਇਹਦੇ ਵਿੱਚ ਕੀ ਆ, ਸਾਰਿਆਂ ਨਾਲੋਂ ਵੱਡਾ ਜਿਹੜਾ ਘਪਲਾ ਈਵੀਐਮ ਮਸ਼ੀਨਾਂ ਰਾਹੀਂ ਕੀਤਾ ਜਾਂਦਾ ਹੈ।
ਕਾਰਪੋਰੇਸ਼ਨ ਦੇ ਵੀ ਲਾਓ।
ਬਾਬਾ ਸਾਹਿਬ ਬਾਰੇ ਬੋਲਿਆ, ਇਸ ਨੂੰ ਅਸਤੀਫਾ ਦੇਣਾ ਚਾਹੀਦਾ। ਇਹ ਇੱਕ ਤੜੀਪਾਰ ਰਿਹਾ ਵਾ ਪਹਿਲਾਂ ਵੀ, ਉਹਨੇ ਉਸੇ ਹਿਸਾਬ ਨਾਲ ਗੁੰਡਾਗਰਦੀ ਤੌਰ ਦੇ ਉੱਤੇ ਇਹ ਜਿਹੜੇ ਭਾਸ਼ਣ ਦਿੰਦਾ। ਇਸ ਦੇ ਲਈ ਪੂਰਾ ਦੇਸ਼, ਪੂਰੀ ਕਾਂਗਰਸ ਪਾਰਟੀ, ਪੂਰਾ ਇਲਾਕਾ ਅਮਿਤ ਸ਼ਾਹ ਦਾ ਅਸਤੀਫਾ ਮੰਗਦਾ। ਅਸੀਂ ਇਹ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਮੋਦੀ ਸਰਕਾਰ ਨੂੰ ਇਸ ਨੂੰ ਚੱਲਦਾ ਕਰਨਾ ਚਾਹੀਦਾ।
ਸਰ, ਸ਼ਹਿਰ ਦੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੀ 26 ਦਿਹਾੜੀ ਦੇ ਮੌਕੇ ਤੇ?
ਸ਼ਹਿਰ ਦੀ ਜਨਤਾ ਨੂੰ ਇੱਕ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਕਿ ਜੋ ਕਿ 26 ਜਨਵਰੀ ਦਾ ਦਿਨ, ਜੋ ਗਣਤੰਤਰ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ, ਸਾਰੇ ਜਾਣੇ ਰਲ ਮਿਲ ਕੇ ਮਨਾਉਣ, ਤਾਂ ਕਿ ਜੋ ਕਿ ਇੱਥੇ ਭੇਦਭਾਵ ਕੀਤਾ ਜਾ ਰਿਹਾ, ਕਿਤੇ ਹਿੰਦੂ ਮੁਸਲਿਮ ਕੀਤਾ ਜਾ ਰਿਹਾ ਤੇ ਸਿੱਖ ਈਸਾਈ ਕੀਤਾ ਜਾ ਰਿਹਾ, ਇਹ ਖਤਮ ਹੋਣਾ ਚਾਹੀਦਾ। ਇਹ ਗਣਤੰਤਰ ਦਿਵਸ ਸਾਰੇ ਦੇਸ਼ ਵਾਸੀਆਂ ਦਾ ਹੈ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ।
ਸਰ, ਦਿੱਲੀ 'ਚ ਚੋਣਾਂ ਸ਼ੁਰੂ ਹੋ ਰਹੀਆਂ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਭਾਜਪਾ, ਆਮ ਪਾਰਟੀ ਤੁਹਾਡੇ ਖਿਲਾਫ ਬਹੁਤ ਬੋਲ ਰਹੀ ਹੈ, ਕੀ ਵਜ੍ਹਾ ਕੀ ਹੈ?
ਦੇਖੋ, ਜਿਹੜੀ ਆਮ ਪਾਰਟੀ ਹੈ, ਉਹਨੂੰ ਪਤਾ ਲੱਗ ਚੁੱਕਿਆ ਵਾ ਦਿੱਲੀ ਦੇ ਵਿੱਚ ਕਿ ਦਿੱਲੀ ਦੇ ਵਿੱਚ ਕੀ ਹਾਲਾਤ ਨੇ। ਉੱਥੇ ਜਾ ਕੇ ਤੁਸੀਂ ਦੇਖੋ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਬਹੁਤ ਬੁਰੇ ਹਾਲਾਤ ਹੈ। ਦੇਖੋ, ਜਿਸ ਹਿਸਾਬ ਪਹਿਲੇ ਕਾਂਗਰਸ ਪਾਰਟੀ, ਸ਼ੀਲਾ ਦੀਕਸ਼ਿਤ ਜਿਸ ਵੇਲੇ ਜਦ ਤੱਕ ਰਹੇ ਆ, ਮੁੱਖ ਮੰਤਰੀ ਰਹੇ ਆ, ਉਦੋਂ ਤੱਕ ਉੱਥੋਂ ਦੇ ਮੈਟਰੋ ਵੀ ਉਹਨਾਂ ਨੇ ਲਿਆਂਦੀ, ਸਾਰੇ ਟੋਟਲੀ ਉੱਥੇ ਦਾ ਜਿਹੜਾ ਵਿਕਾਸ ਕੀਤਾ ਗਿਆ, ਕਾਂਗਰਸ ਪਾਰਟੀ ਦੇ ਕੀਤਾ ਗਿਆ। ਦੇਖੋ ਤੁਸੀਂ, ਪਿਛਲੇ 10 ਸਾਲਾਂ ਦੇ ਵਿੱਚ ਕੋਈ ਦਿੱਲੀ ਦਾ ਵਿਕਾਸ ਨਹੀਂ ਹੋਇਆ, ਉਲਟਾ ਲੋਕੀ ਉੱਥੋਂ ਬਹੁਤ ਪਰੇਸ਼ਾਨ ਹੋਏ ਆ ਟੋਇਆਂ ਟਿੱਬਿਆਂ ਤੋਂ, ਮਗਰ ਉੱਥੇ ਕੋਈ ਕੰਮ ਨਹੀਂ ਹੋਇਆ। ਰਹੀ ਗੱਲ ਬੀਜੇਪੀ ਦੀ, ਬੀਜੇਪੀ ਨੂੰ ਪਤਾ ਹੈ ਕਿ ਉਹ ਉੱਥੇ ਕਾਮਯਾਬ ਨਹੀਂ ਹੋ ਸਕਦੀ। ਉਹ ਬੁਖਲਾਈ ਇਸੇ ਕਰਕੇ ਹੋਈ ਹੈ ਕਿ ਰਾਹੁਲ ਗਾਂਧੀ ਜੀ ਨੇ ਇੱਕ ਸੰਵਿਧਾਨ ਦਾ ਨਾਂ ਲੈ ਕੇ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰ ਰਹੇ ਆ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੇ ਆ। ਇਸ ਕਰਕੇ ਬੀਜੇਪੀ ਔਰ ਆਮ ਪਾਰਟੀ ਕਾਂਗਰਸ ਪਾਰਟੀ ਤੋਂ ਬੁਖਲਾਈ ਹੋਈ ਹੈ, ਰਾਹੁਲ ਗਾਂਧੀ ਤੋਂ ਬੁਖਲਾਈ ਹੋਈ ਹੈ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਕਾਂਗਰਸੀ ਵਰਕਰ ਹੈਗੇ ਨੇ, ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਆਪਣਾ ਜਿਹੜਾ ਵਰਕਰੀ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਆਪਣਾ ਉਹਨਾਂ ਹਿਸਾਬ ਨਹੀਂ ਮਿਲ ਰਿਹਾ, ਕੀ ਵਜ੍ਹਾ ਹੈ?
ਦੇਖੋ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਕਈ ਯਾਨੀ ਕਿ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਜ਼ਮੀਨੀ ਤੌਰ ਦੇ ਉੱਤੇ ਵਰਕਰ ਤੁਰੇ ਹੋਏ ਸੀਗੇ, ਉਹਨਾਂ ਨੂੰ ਮਾਨ ਸਨਮਾਨ ਪਿੱਛੇ ਜੇ ਨਹੀਂ ਮਿਲਿਆ। ਮਗਰ ਜਿਹੜੀ ਹੁਣ ਨਵੇਂ ਜਦੋਂ ਦੇ ਆਪਣੇ ਖੜਗੇ ਸਾਹਿਬ ਬਣੇ ਹੈ, ਪ੍ਰਧਾਨ ਬਣੇ ਹੈ, ਉਸ ਤੋਂ ਬਾਅਦ ਸਾਰੇ ਜਿੰਨੇ ਵੀ ਦਲਿਤ ਭਾਈਚਾਰੇ ਦੇ ਹੋ ਗਏ ਜਾਂ ਆਪਣਾ ਪੁਰਾਣੇ ਵਰਕਰ ਨੇ, ਹੁਣ ਉਹਨਾਂ ਨੂੰ ਉੱਪਰ ਚੱਕਦੇ ਹੋਏ ਸਾਰਿਆਂ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ। ਉਸ ਦੀ ਜਿੰਦੀ ਜਾਗਦੀ ਮਿਸਾਲ ਮੈਂ ਖੁਦ ਹਾਂ। ਮੈਂ ਇੱਕ ਛੋਟਾ ਜਿਹਾ ਵਰਕਰ ਸੀਗਾ, ਅੱਜ ਮੈਨੂੰ ਕਾਂਗਰਸ ਪਾਰਟੀ ਨੇ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਤੇ ਉਹਨਾਂ ਨੇ ਆਪਣਾ ਸਟੇਟ ਕੋਆਰਡੀਨੇਟਰ ਐਸਸੀ ਡਿਪਾਰਟਮੈਂਟ ਦਾ ਮੈਨੂੰ ਲਗਾਇਆ, ਕਿਉਂਕਿ ਮੈਂ ਨਾ ਕੋਈ ਸਰਮਾਏਦਾਰ ਆ, ਨਾ ਕੁਛ ਆ, ਮੈਂ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਹੋਇਆ। ਉਹਦੇ ਲੁਧਿਆਣੇ ਦੀ ਚੋਣ ਦੀ ਗੱਲ ਕਰਦੇ ਆ, ਇਹਦੇ ਵਿੱਚ ਫਤਵਾ ਲੋਕਾਂ ਨੇ ਦਿੱਤਾ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਜਿਹਦੀਆਂ ਸੀਟਾਂ ਜ਼ਿਆਦਾ ਹੋਣਗੀਆਂ, ਮੇਅਰ ਉਹਨਾਂ ਦਾ ਹੀ ਬਣੇਗਾ। ਇਹਦੇ ਵਿੱਚ ਅਸੀਂ ਉਹ ਨਹੀਂ ਕਹਿੰਦੇ, ਮਗਰ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਆਪਾਂ ਕਹਿ ਦਈਏ ਵੀ ਕਾਂਗਰਸ ਪਿੱਛੇ ਹਟ ਰਹੀ ਹੈ, ਪਿੱਛੇ ਹਟਣ ਦਾ ਕਾਰਨ ਇੱਕ ਸਿਰਫ ਈਵੀਐਮ ਮਸ਼ੀਨਾਂ ਨੇ। ਅੱਜ ਜੇ ਅਗਰ ਈਵੀਐਮ ਮਸ਼ੀਨਾਂ ਤੇ ਦਿੱਲੀ ਦੀ ਆਪਾਂ ਲਾ ਦਿੰਦੇ ਆ, ਈਵੀਐਮ ਮਸ਼ੀਨਾਂ ਦੀ ਬਜਾਏ ਬੈਲਟ ਪੇਪਰ ਦੇ ਉੱਤੇ ਵੋਟਾਂ ਪੈ ਜਾਣ, ਤੁਹਾਨੂੰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਨਿਕਲ ਜੂਗਾ ਕਿ ਬੀਜੇਪੀ ਕਿੱਥੇ ਹੈ ਔਰ ਕਾਂਗਰਸ ਕਿੱਥੇ ਹੈ। ਇਹ ਮੇਨ ਮੁੱਦਾ ਜਿਹੜਾ ਹੈ, ਕਾਂਗਰਸ ਪਾਰਟੀ ਨਹੀਂ ਹਾਰਦੀ ਪਈ ਤੇ ਨਾ ਹੀ ਬੀਜੇਪੀ ਜਿੱਤਦੀ ਪਈ ਹੈ, ਜਿੱਤਦੀ ਪਈ ਹੈ ਤਾਂ ਈਵੀਐਮ ਜਿੱਤਦੀ ਪਈ ਹੈ ਇਸ ਵੇਲੇ। ਇਸ ਕਰਕੇ ਇਹ ਜੇਕਰ ਇਹ ਆਪਣੇ ਆਪ ਨੂੰ ਸੱਚੇ ਕਹਿੰਦੇ ਆ ਤਾਂ ਕਿਉਂ ਨਹੀਂ ਕਰਾਉਂਦੇ ਬੈਲਟ ਪੇਪਰ ਦੇ ਉੱਤੇ ਵੋਟਾਂ? ਕਰਾ ਕੇ ਦੇਖਣ, ਇੱਕ ਸਟੇਟ ਹੀ ਕਰਾ ਕੇ ਦੇਖ ਲੈਣ। ਬਾਕੀ ਆਪਾਂ ਚਲੋ ਬਾਕੀ ਨਹੀਂ ਕਹਿੰਦੇ, ਇੱਕ ਸਟੇਟ ਵੋਟਾਂ ਕਰਾ ਕੇ ਦੇਖ ਬੈਲਟ ਪੇਪਰ ਤੇ, ਉੱਥੋਂ ਪਤਾ ਲੱਗ ਜਾਏਗਾ।
ਸਰ, ਆਪਣੇ ਵਰਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਆਪਣੇ ਵਰਕਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਵੱਧ ਤੋਂ ਵੱਧ ਆਪਣੀ ਜਿੰਨੇ ਵੀ ਅੱਜ ਜੋ ਇਕੱਠ ਅੱਜ ਸੀਗਾ ਕਾਂਗਰਸ ਪਾਰਟੀ ਦਾ, ਇੱਕ ਆਵਾਜ਼ ਦੇ ਉੱਤੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਘਰਾਂ ਚੋਂ ਬਾਹਰ ਨਿਕਲੇ ਆਏ, ਕਿਉਂਕਿ ਉਹਨਾਂ ਨੇ ਦੇਖੋ ਪਿਛਲੇ ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਲੋਕੀ ਆਮ ਪਾਰਟੀ ਤੋਂ ਵੀ ਕਾਫੀ ਖਫਾ ਹੋ ਚੁੱਕੇ ਆ। ਇਹ ਕਹਿੰਦੇ ਆ ਬਿਜਲੀ ਦੇ ਬਿੱਲ ਲੋਕਾਂ ਦੇ ਆ ਰਹੇ ਆ। ਇਹ ਕਹਿੰਦੇ ਆ ਫ੍ਰੀ ਹੋ ਰਿਹਾ, ਕਿਸੇ ਦਾ ਕੋਈ ਫ੍ਰੀ ਨਹੀਂ। ਕਈ ਪਿੱਛੇ ਜੇ ਸਾਡੀ ਗੱਲ ਹੋਈ ਸੀਗੀ ਲੇਡੀਜ਼ ਨਾਲ, ਉਹ ਕਹਿੰਦੇ ਸਾਡਾ ਤਾਂ ਮੀਟਰ ਵੀ ਪੱਟ ਕੇ ਲੈ ਗਏ ਬਿਜਲੀ ਵਾਲੇ। ਇੱਕ ਪਾਸੇ ਕਹਿੰਦੇ ਆ ਵੀ ਅਸੀਂ ਫ੍ਰੀ ਦਿੰਦੇ ਆ, ਇੱਕ ਪਾਸੇ ਮੀਟਰ ਪੱਟੇ ਜਾ ਰਹੇ ਆ। ਇਸ ਕਰਕੇ ਮੈਂ ਸਾਰੇ ਹੀ ਜਿੰਨੇ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਹਨ, ਸਾਥੀ ਹਨ, ਮੈਂ ਸਾਰਿਆਂ ਨੂੰ ਕਹਿਣਾ ਵੀ ਆਪਾਂ ਇਕਜੁੱਟ ਹੋ ਕੇ ਦੁਬਾਰਾ ਆਪਾਂ 2027 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਲੈ ਕੇ
ਸਰ, ਨੌਜਵਾਨ ਜਿਹੜਾ ਨਸ਼ੇ ਦੀ ਪੀੜ੍ਹੀ 'ਚ ਧਸਦਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਸਰ, ਨੌਜਵਾਨ ਜਿਹੜਾ ਨਸ਼ੇ ਦੀ ਦਲਦਲ 'ਚ ਜਾ ਰਿਹਾ, ਉਸ ਤੋਂ ਸਾਰਿਆਂ ਨਾਲੋਂ ਵੱਡਾ ਕਾਰਨ ਜਿਹੜਾ ਹੈ ਉਹ ਬੇਰੋਜ਼ਗਾਰੀ ਹੈ। ਵੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਬੇਰੋਜ਼ਗਾਰੀ।
ਅੱਜ ਤੋਂ ਪਹਿਲਾਂ 10 ਸਾਲ ਪਹਿਲਾਂ ਲਾ ਲਓ, ਪੰਜਾਬ ਦੇ ਵਿੱਚ ਕਾਫੀ ਵਿਕਾਸ ਹੁੰਦਾ ਸੀਗਾ, ਫੈਕਟਰੀਆਂ ਚੱਲਦੀਆਂ ਸੀਗੀਆਂ, ਹੋਰ ਚੀਜ਼ਾਂ ਚੱਲਦੀਆਂ ਸੀਗੀਆਂ। ਅੱਗੇ ਕੀ ਹੁੰਦਾ ਸੀ, ਬੱਚਾ ਜੇ ਅਗਰ ਨਹੀਂ ਪੜ੍ਹਦਾ ਸੀਗਾ, ਜੇ ਬੱਚਾ ਨਹੀਂ ਪੜ੍ਹਦਾ ਸੀਗਾ ਤਾਂ ਮਾਪੇ ਕੀ ਕਹਿੰਦੇ ਸੀ, ਜਾ ਪੁੱਤ ਜਾ ਕੇ ਕੋਈ ਕੰਮ ਸਿੱਖ ਲਾ। ਬੱਚਾ ਉਹ ਫੈਕਟਰੀ 'ਚ ਜਾਂਦਾ ਸੀ, ਕੰਮ ਸਿੱਖਣ ਲੱਗ ਜਾਂਦਾ ਸੀਗਾ ਤੇ ਉਹ ਯਾਨੀ ਕਿ ਕੰਮ ਵਿੱਚ ਲੱਗ ਜਾਂਦਾ ਸੀ, ਕਦੇ ਨਸ਼ੇ ਵੱਲ ਨਹੀਂ ਸੀ ਜਾਂਦਾ। ਹੁਣ ਸਾਰਿਆਂ ਨਾਲੋਂ ਵੱਡਾ ਮੁੱਦਾ ਇਹੀ ਹੈ ਬੇਰੁਜ਼ਗਾਰੀ। ਬੇਰੁਜ਼ਗਾਰੀ ਕਰਕੇ ਕਾਰਖਾਨੇ ਬੰਦ ਨੇ, ਸਾਰਾ ਕੁਝ ਬੰਦ ਹੈ ਤੇ ਬੱਚੇ ਨੂੰ ਘਰ ਦੇ ਵਿੱਚ ਜਾਂਦੇ ਆ, ਘਰ ਦੇ ਵਿੱਚ ਅਸੀਂ ਖੁਦ ਅਸੀਂ ਬੱਚੇ ਨੂੰ ਬੋਲਦੇ ਆ ਵੀ ਹਾਂ ਵੀ ਕਾਕਾ ਤੂੰ ਕੰਮ ਤੇ ਨਹੀਂ ਜਾਂਦਾ, ਕੁਛ ਨਹੀਂ ਕਰਦਾ, ਜੇ ਪੜ੍ਹਾਈ ਛੱਡਤੀ। ਉਹ ਸਾਡੇ ਕੋਲ ਵੀ ਗਾਲਾਂ ਖਾਂਦਾ ਤੇ ਬਾਹਰੋਂ ਕੰਮ ਨਹੀਂ ਮਿਲਦਾ, ਹਾਰ ਕੇ ਬੱਚਾ ਉਸ ਕਰਕੇ ਉਹ ਜਾ ਕੇ ਗਲਤ ਸੁਸਾਇਟੀ 'ਚ ਬਹਿੰਦਾ ਤੇ ਉਹ ਨਸ਼ਿਆਂ ਦਾ ਕਾਰਨ ਉਹ ਹੈ, ਉਹ ਜਾ ਕੇ ਉੱਥੋਂ ਨਸ਼ੇ ਕਰਨੇ ਸ਼ੁਰੂ ਕਰ ਜਾਂਦਾ। ਸਾਰਿਆਂ ਨਾਲੋਂ ਵੱਡਾ ਮੁੱਦਾ ਇਹੀ ਹੈ ਵੀ ਪੰਜਾਬ ਦੇ ਵਿੱਚ ਜੋ ਵਿਕਾਸ ਸੀਗਾ ਜਾਂ ਕਾਰੋਬਾਰ ਸੀਗਾ ਉਹ ਖਤਮ ਹੋ ਚੁੱਕਿਆ। ਇਸ ਕਰਕੇ ਨਵੀਂ ਲੀਹ ਦੇ ਉੱਤੇ ਜਦ ਤੱਕ ਕਾਰਖਾਨੇ ਨਹੀਂ ਚੱਲਦੇ, ਫੈਕਟਰੀਆਂ ਨਹੀਂ ਚੱਲਦੀਆਂ, ਪੰਜਾਬ ਦਾ ਇਹ ਮਾੜਾ ਹਾਲਾਤ ਹੋ ਰਿਹਾ, ਨਸ਼ਾ ਅੱਗੇ ਦੀ ਅੱਗੇ ਵੱਧਦਾ ਜਾਏਗਾ। ਇਸ ਨੂੰ ਰੋਕਣ ਲਈ ਕਾਰੋਬਾਰ ਜ਼ਰੂਰੀ ਹੈ।